ਨਮਸਕਾਰ ਦੋਸਤੋ, ਇੰਡੀਅਨ ਟੀਵੀ ਨਿਊਜ਼ ਕੋਟਕਪੂਰਾ ਤੋਂ ਰਮੇਸ਼ ਗਾਬਾ ਦੀ ਵਿਸ਼ੇਸ਼ ਰਿਪੋਰਟ। ਤੁਸੀਂ ਦੇਖ ਸਕਦੇ ਹੋ ਕਿ ਵਾਰਡ ਨੰਬਰ ਸਤਾਰਾਂ ਦੇ ਵਿੱਚ ਕਿਵੇਂ ਕੂੜੇ ਦੇ ਕਰਕਟ ਦੇ ਢੇਰ ਲੱਗੇ ਹੋਏ ਹਨ ਔਰ ਇਹ ਮੇਨ ਸੜਕ ਹੈ ਜਿੱਥੇ ਕੂੜੇ ਦੇ ਢੇਰ ਲੱਗੇ ਹੋਏ। ਇੱਥੇ ਨਾਲ ਹੀ ਇੱਕ ਛੱਪੜ ਦਿਖਾਈ ਦੇ ਰਿਹਾ ਜਿੱਥੇ ਗੇਟ ਵੀ ਲੱਗਾ ਹੋਇਆ ਔਰ ਨਗਰ ਕੌਂਸਲ ਵੱਲੋਂ ਇੱਥੇ ਇੱਕ ਬੋਰਡ ਵੀ ਲਗਾਇਆ ਗਿਆ ਕਿ ਇੱਥੇ ਕੂੜਾ ਸੁੱਟਣ ਵਾਲੇ ਨੂੰ ਇੱਕ ਹਜ਼ਾਰ ਰੁਪਇਆ ਜੁਰਮਾਨਾ। ਤੁਸੀਂ ਦੇਖਿਆ ਕਿ ਇੱਕ ਆਟੋ ਰਿਕਸ਼ੇ ਵਾਲਾ ਕਿਸ ਤਰ੍ਹਾਂ ਇਸ ਸੜਕ ਦੇ ਉੱਤੋਂ ਲੰਘਿਆ ਔਰ ਕਿੰਨੀ ਬੁਰੀ ਹਾਲਾਤ ਦੇ ਵਿੱਚ ਲੰਘਿਆ ਕਿ ਉਹ ਵਾਰਡ ਦਾ ਆਟੋ ਪਲਟ ਵੀ ਸਕਦਾ ਸੀ, ਪਰ ਇੱਥੇ ਕੂੜੇ ਦੇ ਜਿਹੜੇ ਢੇਰ ਆ ਸੜਕ ਦੇ ਉੱਤੇ ਲੱਗੇ ਹੋਏ ਆ, ਜਿੱਥੋਂ ਰਾਹਗੀਰਾਂ ਨੂੰ ਲੰਘਣ ਵਿੱਚ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ।
ਗੇਟ ਵਾਲਾ ਤਾਂ ਆਪਾਂ ਲਾਉਂਦੇ ਵੀ ਨਹੀਂ।
ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਇੱਥੇ ਪਸ਼ੂ ਵੀ ਇਸ ਕੂੜੇ ਦੇ ਉੱਤੇ ਢੇਰ ਦੇ ਉੱਤੇ ਬੈਠੇ ਔਰ ਗੰਦਗੀ ਖਾਣ ਲਈ ਮਜਬੂਰ ਹੋਏ ਹੋਏ ਆ ਔਰ ਇੱਥੇ ਜੋ ਰਾਹਗੀਰ ਹੈ ਮੁਸ਼ਕ ਦੇ ਵਿੱਚੋਂ ਲੰਘਦੇ ਆ ਔਰ ਡੇਂਗੂ ਦੀਆਂ ਬਿਮਾਰੀਆਂ ਨੂੰ ਸੱਦਾ ਦਿੱਤਾ ਜਾ ਰਿਹਾ। ਆਹ ਤੁਸੀਂ ਦੇਖ ਸਕਦੇ ਹੋ ਬੱਸ ਸਟੈਂਡ, ਜਿੱਥੇ ਬੱਸ ਸਟੈਂਡ ਦੇ ਉੱਤੇ ਹਜ਼ਾਰਾਂ ਸਵਾਰੀਆਂ ਡੇਲੀ ਰੋਜ਼ਾਨਾ ਇੱਥੋਂ ਚੜ੍ਹਦੀਆਂ ਔਰ ਇੱਥੇ ਗੰਦਗੀ ਦਾ ਜਿਹੜਾ ਢੇਰ ਹੈ ਲੱਗੇ ਹੋਏ ਹੈ। ਕੁਛ ਦਿਨ ਪਹਿਲਾਂ ਇੱਥੇ ਕੂੜੇ ਕਰਕਟ ਨੂੰ ਲੈ ਕੇ ਅੱਗ ਕਿਸੇ ਸ਼ਰਾਰਤੀ ਅਨਸਰ ਵੱਲੋਂ ਲਗਾਈ ਗਈ ਸੀ ਅਤੇ ਫਾਇਰ ਬ੍ਰਿਗੇਡ ਮੰਗਵਾ ਕੇ ਅੱਗ ਬੁਝਾਈ ਗਈ। ਕਿੰਨੀਆਂ ਮੁਸ਼ਕਾਹਟ ਇੱਥੇ ਮਾਰ ਰਿਹਾ ਹੈ ਔਰ ਕਿੰਨੀ ਗੰਦਗੀ ਇੱਥੇ ਫੈਲੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਨਾ ਤਾਂ ਇੱਥੇ ਨਗਰ ਕੌਂਸਲ ਦਾ ਧਿਆਨ ਹੈ ਅਤੇ ਨਾ ਹੀ ਕੋਈ ਇੱਥੇ ਸਿਹਤ ਵਿਭਾਗ ਵਾਲੇ ਧਿਆਨ ਦੇ ਰਹੇ ਹੈ। ਡੇਂਗੂ ਦੀਆਂ ਬਿਮਾਰੀਆਂ ਨੂੰ ਸੱਦਾ ਦਿੱਤਾ ਜਾ ਰਿਹਾ ਹੈ। ਇਹ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਸਫਾਈ ਅਭਿਆਨ ਲਿਖਿਆ ਹੋਇਆ, ਬੋਰਡ ਲੱਗਾ ਹੋਇਆ ਕਿ ਸਫਾਈ ਮਹਾ ਅਭਿਆਨ ਸਵੱਛਤਾ ਚਾਹੀਦੀ ਹੈ, ਉੱਥੇ ਗੰਦਗੀ ਦੇ ਢੇਰ ਲਗਾਏ ਗਏ ਹੈ।
ਤੁਸੀਂ ਦੇਖ ਸਕਦੇ ਹੋ ਕਿ ਇੱਥੇ ਬੋਰਡ ਲੱਗਾ ਹੋਇਆ ਕਿ ਸਫਾਈ ਦਾ ਮਹਾ ਅਭਿਆਨ ਦਿਵਸ ਜੋ
ਇਹ ਢੇਰ ਕੌਣ ਲਗਾ ਰਿਹਾ ਹੈ? ਕੀ ਇਹ ਸਫਾਈ ਸੇਵਕ ਲਗਾ ਰਹੇ ਹੈ ਜਾਂ ਲੋਕ ਘਰਾਂ ਵਾਲੇ ਇੱਥੇ ਸੁੱਟ ਰਹੇ ਹੈ?
ਸਵੱਛਤਾ ਸਰਵੇਖਣ ਦੋ ਹਜ਼ਾਰ ਤੇਈ, ਜਿੱਥੇ ਸਫਾਈ ਦਾ ਧਿਆਨ ਰੱਖਣ ਲਈ ਕਿਹਾ ਗਿਆ ਹੈ, ਉੱਥੇ ਕੂੜੇ ਦੇ ਜਿਹੜੇ ਢੇਰ ਹੈ ਤੁਸੀਂ ਲੱਗੇ ਦਿਖਾਈ ਦੇ ਰਹੇ ਹੋ।
ਇਸ ਵੱਲ ਖਾਸ ਕਰਕੇ ਨਗਰ ਕੌਂਸਲ ਨੂੰ ਧਿਆਨ ਦੇਣਾ ਚਾਹੀਦਾ ਔਰ ਜਲਦੀ ਤੋਂ ਜਲਦੀ ਇਸ ਜਗ੍ਹਾ ਨੂੰ ਜਿਹੜਾ ਸਾਫ਼ ਕਰਨਾ ਚਾਹੀਦਾ। ਇੱਥੇ ਆਟੋ ਰਿਕਸ਼ੇ ਵਾਲੇ ਵੀ ਖੜ੍ਹਦੇ ਆ, ਰਿਕਸ਼ੇ ਵਾਲੇ ਵੀ ਖੜ੍ਹਦੇ ਆ ਔਰ ਬੱਸ ਸਟੈਂਡ ਦੇ ਉੱਤੇ ਸਵਾਰੀਆਂ ਵੀ ਜਿਹੜੀਆਂ ਇੱਥੋਂ ਚੜ੍ਹਦੀਆਂ ਔਰ ਮੁਸ਼ਕਾਹਟ ਪੈਂਦੀ ਹੈ ਔਰ ਡੇਂਗੂ ਬਿਮਾਰੀ ਨੂੰ ਸੱਦਾ ਦਿੱਤਾ ਜਾਂਦਾ।
ਇਹ ਬੱਸ ਸਟੈਂਡ, ਨਵਾਂ ਬੱਸ ਸਟੈਂਡ ਜੋ ਹੈ, ਉੱਥੋਂ ਦੀਆਂ ਇਹ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਕਿ ਨਵੇਂ ਬੱਸ ਸਟੈਂਡ ਦੇ ਉੱਤੇ ਕਿੰਨੀ ਗੰਦਗੀ ਮੱਚੀ ਹੋਈ ਹੈ, ਜਿੱਥੇ ਰੋਜ਼ਾਨਾ ਸਵਾਰੀਆਂ ਨੇ ਇੱਥੋਂ ਬੱਸ ਤੇ ਚੜ੍ਹਨਾ ਹੁੰਦਾ ਔਰ ਕਿੰਨੀ ਸਮੈਲ ਇੱਥੇ ਗੰਦੀ ਮਾਰ ਰਹੀ ਹੈ ਔਰ ਲਿਫਾਫਿਆਂ ਦੇ ਜਿਹੜੇ ਗੰਦ ਗੰਦਗੀ ਦੇ ਇੱਥੇ ਢੇਰ ਲੱਗੇ ਹੋਏ ਹੈ।
ਈਓ ਸਾਹਿਬ ਨਾਲ ਗੱਲ ਕੀਤੀ ਤਾਂ ਕੀ ਕਹਿੰਦੇ ਈਓ ਸਾਹਿਬ, ਉਹ ਵੀ ਤੁਹਾਨੂੰ ਦਿਖਾਉਂਦੇ ਲਾਈਵ ਤਸਵੀਰ। ਕੂੜੇ ਤੇ ਗੰਦਗੀ ਦੇ ਢੇਰ ਜਿਹੜੇ ਬੱਸ ਸਟੈਂਡ ਦੇ ਉੱਤੇ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ।
ਕੀ ਨਗਰ ਕੌਂਸਲ ਦਾ ਇਸ ਵੱਲ ਧਿਆਨ ਨਹੀਂ ਜਾਂ ਜਾਣ ਬੁੱਝ ਕੇ ਇੱਥੇ ਜਿਹੜੇ ਕੂੜੇ ਦੇ ਢੇਰ ਲਗਾਏ ਜਾ ਰਹੇ ਆ?
ਨਗਰ ਕੌਂਸਲ ਦੇ ਈਓ ਅੰਮ੍ਰਿਤਪਾਲ ਨਾਲ ਗੱਲ ਕੀਤੀ ਸੀ, ਉਹਨਾਂ ਦੀ ਉਹਨਾਂ ਨੇ ਕੀ ਜਵਾਬ ਦਿੱਤਾ ਇਸ ਬਾਰੇ, ਉਹ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ।
ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ।
ਬਹੁਤ ਹੀ ਜ਼ਿਆਦਾ ਕੂੜੇ ਦੇ ਗੰਦਗੀ ਦੇ ਢੇਰ ਲੱਗੇ ਹੋਏ ਆ। ਸਵੱਛ ਅਭਿਆਨ ਭਾਰਤ ਦਾ ਜੋ ਨਕਸ਼ਾ ਹੈ ਉਹ ਬੱਸ ਸਟੈਂਡ 'ਤੇ ਦੇਖਣ ਨੂੰ ਮਿਲ ਰਿਹਾ ਹੈ ਔਰ ਜੋ ਸਵੱਛਤਾ ਜਿਹੜੀ ਹੈ ਸਾਡੀ ਉਹਨੂੰ ਕੂੜੇ ਦੇ ਕਰਕਟ ਦੇ ਵਿੱਚ ਲਿਆ ਕੇ ਸੁੱਟਿਆ ਗਿਆ। ਦਿਖਾਉਂਦੇ ਹਾਂ ਈਓ ਸਾਹਿਬ ਦੀ ਕੀ ਗੱਲਬਾਤ ਹੈ।
ਸਰ, ਜਿਹੜੇ ਕੂੜੇ ਦੇ ਡੰਪ, ਜਿਵੇਂ ਬੱਸ ਸਟੈਂਡ ਹੈ, ਸਤਾਰਾਂ ਨੰਬਰ ਵਾਰਡ ਹੈ, ਆਪਣਾ ਮੁਕਤਸਰ ਵਾਲਾ ਰੇਲਵੇ ਪੁਲ ਪੁਲ ਉਹਦੇ ਥੱਲੇ, ਜਾਂ ਹੋਰ ਵੀ ਕਈ ਇਹੋ ਜਿਹੇ ਥਾਂ ਜਿੱਥੇ ਜਨਤਕ ਲੋਕ ਲੰਘਦੇ ਆ, ਘਰ ਹੈ, ਔਰ ਉੱਥੇ ਕੂੜੇ ਦੇ ਢੇਰ ਲੱਗੇ ਹੋਏ ਆ, ਡੰਪ ਬਣਾਏ ਗਏ ਆ, ਔਰ ਬਿਮਾਰੀ ਫੈਲਣ ਦਾ ਡਰ ਹੈ। ਔਰ ਅੱਜ ਕੱਲ੍ਹ ਡੇਂਗੂ ਦੀ ਬਿਮਾਰੀ ਕਾਫੀ ਜ਼ਿਆਦਾ ਵਧੀ ਹੋਈ ਹੈ, ਔਰ ਕੂੜੇ ਦੇ ਜਿਹੜੇ ਡੰਪ ਹੈ ਉਹ ਚੁਕਾਏ ਨਹੀਂ ਜਾ ਰਹੇ, ਕੀ ਕਾਰਨ ਹੈ?
ਸਰ, ਵੈਸੇ ਤਾਂ ਯਾਨੀ ਕਿ ਸਾਡੀ ਕੋਸ਼ਿਸ਼ ਹੁੰਦੀ ਹੈ, ਸਾਡੀ ਡਿਊਟੀ ਵੀ ਬਣਦੀ ਹੈ ਕਿ ਡੇਲੀ ਦੇ ਡੇਲੀ ਸ਼ਹਿਰ ਦੇ ਵਿੱਚ ਜਿੰਨੇ ਵੀ ਡੰਪ ਲੱਗਦੇ ਨੇ, ਉਹਨਾਂ ਨੂੰ ਕਲੀਨ ਕਰਾਇਆ ਜਾਵੇ, ਚੁਕਵਾਇਆ ਜਾਵੇ। ਪਰ ਜਿਹੜੀ ਸਾਡੀ ਸਮੱਸਿਆ ਹੈ, ਉਹ ਸਮੱਸਿਆ ਇਹੀ ਹੈ ਕਿ ਸਾਡੇ ਕੋਲ ਸ਼ਹਿਰ ਦੇ ਵਿੱਚ ਜਾਂ ਸ਼ਹਿਰ ਦੇ ਬਾਹਰ ਕਿਤੇ ਵੀ ਕੂੜਾ ਗੇਰਨ ਵਾਸਤੇ ਜਗ੍ਹਾ ਨਹੀਂ ਹੈ।
ਜੀ।
ਤਾਂ ਸਮ ਟਾਈਮ ਜਦੋਂ ਕਿਤੇ ਜਾਂ ਬਰਸਾਤ ਹੋ ਜੇ ਜਾਂ ਚਲੋ ਕੋਈ ਜਿੱਥੇ ਅਸੀਂ ਹੁਣ ਬੱਸ ਸਟੈਂਡ ਦੀ ਬੈਕ ਸਾਈਡ ਜਿਹੜਾ ਦਰਿਆਗਰੀ ਛੱਪੜ ਜਿਹੜਾ ਬੰਦ ਹੋ ਚੁੱਕਿਆ ਬਹੁਤ ਲੰਬੇ ਸਮੇਂ ਤੋਂ, ਉਸ ਦੇ ਵਿੱਚ ਜੇ ਅਸੀਂ ਕਿਤੇ ਕਦੇ ਕਦਾਈ ਗੇਰਨ ਜਾਂਦੇ ਹਾਂ, ਜੇ ਪਬਲਿਕ ਦੀ ਉੱਥੇ ਰਜ਼ਿਸਟੈਂਸ ਹੋ ਜਾਂਦੀ ਹੈ ਤਾਂ ਕਈ ਵਾਰ ਕੂੜਾ ਚੱਕਣ ਦੇ ਵਿੱਚ ਦੇਰੀ ਹੋ ਜਾਂਦੀ ਹੈ।
ਜੀ।
ਇਸੇ ਫਾਲਟ ਕਰਕੇ, ਇਸੇ ਯਾਨੀ ਕਿ ਪ੍ਰੋਬਲਮ ਕਰਕੇ ਕਈ ਕਈ ਵਾਰ ਕੂੜਾ ਜਿਹੜਾ ਡੰਪ ਹੈ ਉਹ ਸਾਫ਼ ਨਹੀਂ ਹੁੰਦਾ।
ਇਹ ਬੱਸ ਸਟੈਂਡ ਦੇ ਅੰਦਰ ਜਿੱਥੇ ਸਵਾਰੀਆਂ ਰੋਜ਼ਾਨਾ ਉੱਥੇ ਆਉਂਦੀਆਂ ਔਰ ਸਮੈਲ ਬਹੁਤ ਗੰਦੀ ਮਾਰ ਰਹੀ ਹੈ, ਬੱਸ ਸਟੈਂਡ ਦੇ ਅੰਦਰ ਵੀ ਡੰਪ ਬਣਾਇਆ ਗਿਆ।
ਸਰ ਦੇਖੋ, ਡੰਪ ਐਜ਼ it is ਜਿਹੜੀ ਗੱਲ ਹੈ, ਇਹ ਪੁਰਾਣੇ ਸਮੇਂ ਤੋਂ ਜਿਹੜੇ ਬਣੇ ਹੋਏ ਨੇ, ਨਵਾਂ ਤਾਂ ਕੋਈ ਕ੍ਰੀਏਟ ਨਹੀਂ ਕੀਤਾ ਜਾਂਦਾ। ਪੁਰਾਣੇ ਸਮੇਂ ਤੋਂ ਜੇ ਉੱਥੇ ਕੋਈ ਗੇਰਿਆ ਜਾਂਦਾ ਹੈ, ਮੋਟੀ ਗੱਲ ਇਹ ਹੈ ਵੀ ਉਹ ਨਗਰ ਕੌਂਸਲ ਦੇਖਣ ਵਾਲੀ ਗੱਲ ਇਹ ਵੀ ਸਾਡੇ ਸਫਾਈ ਸੇਵਕ ਗੇਰਦੇ ਹੈ ਜਾਂ ਪਬਲਿਕ ਗੇਰਦੀ ਹੈ।
ਜੀ।
ਜੇ ਯਾਨੀ ਕਿ ਸਾਡੇ ਸਫਾਈ ਸੇਵਕਾਂ ਨੂੰ ਅਸੀਂ ਸਟ੍ਰਿਕਟਲੀ ਮਨਾ ਕਰ ਦਿੰਦੇ ਹਾਂ ਵੀ ਉੱਥੇ ਨਹੀਂ ਗੇਰਿਆ ਜਾਊਗਾ, ਜੇ ਕੋਈ ਉੱਥੇ ਕੋਈ ਗੇਰਦਾ ਵੀ ਹੈਗਾ, ਅਤੇ ਜਿਹੜਾ ਪਬਲਿਕ ਦਾ ਤਾਂ ਪਬਲਿਕ ਦੇ ਸਹਿਯੋਗ ਦੀ ਲੋੜ ਹੈ ਵੀ ਉੱਥੇ ਯਾਨੀ ਕਿ ਨਾ ਗੇਰਿਆ ਜਾਵੇ ਤਾਂ ਉਹ ਡੰਪ ਰਿਮੂਵ ਹੋ ਜਾਵੇ।
ਜਿਹੜਾ ਘਰਾਂ ਦੇ ਵਿੱਚੋਂ ਜੀ ਕੂੜਾ ਲਿਜਾਇਆ ਜਾ ਰਿਹਾ, ਉਹਦੇ ਸੌ ਰੁਪਏ ਦੀ ਪਰਚੀ ਕੱਟੀ ਜਾਂਦੀ ਹੈ ਜੀ।
ਜੀ।
ਅਤੇ ਉਹਦੇ ਬਾਵਜੂਦ ਵੀ ਮੇਰਾ ਖਿਆਲ ਇੱਕ ਮਹੀਨਾ ਤਕਰੀਬਨ ਹੋ ਚੱਲਿਆ, ਇੱਕ ਮਹੀਨੇ 'ਚ ਚਾਰ ਪੰਜ ਦਿਨ ਕੂੜਾ ਲੈਣ ਵਾਲੇ ਆਏ ਆ ਅਤੇ ਜਿਹੜੇ ਮੁਹੱਲਾ ਨਿਵਾਸੀ ਪਰੇਸ਼ਾਨ ਹੁੰਦੇ ਆ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਸਰ, ਪਹਿਲੀ ਗੱਲ ਤਾਂ ਜਿਹੜੀ ਰੈਜ਼ੀਡੈਂਸ਼ੀਅਲ ਦੀ ਪਰਚੀ ਹੈ, ਯਾਨੀ ਕਿ ਕਲੈਕਸ਼ਨ ਫੀਸ ਦੀ, ਉਹ ਪੰਜਾਹ ਰੁਪਏ ਹੈ ਜੀ।
ਜੀ।
ਸੌ ਰੁਪਇਆ ਕਿਉਂਕਿ ਪਰਚੀ ਪਬਲਿਸ਼ਡ ਹੈ, ਪਰਚੀ ਦੇ ਉੱਤੇ ਲਿਖਿਆ ਹੋਇਆ ਪੰਜਾਹ ਰੁਪਏ।
ਜੀ। ਜੀ।
ਮੇਰੀ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਕਿਸੇ ਨੂੰ ਵੀ ਕੋਈ ਇੱਕ ਰੁਪਇਆ ਵੀ ਵੱਧ ਨਾ ਦਿੱਤਾ ਜਾਵੇ।
ਜੀ।
ਪੰਜਾਹ ਮੀਨਸ ਪੰਜਾਹ ਹੀ ਹੈ।
ਜੀ।
ਜੇ ਕੋਈ ਸੌ ਰੁਪਇਆ ਦਿੰਦਾ ਗਲਤ ਹੈ, ਜੇ ਕੋਈ ਲੈਂਦਾ ਉਹ ਵੀ ਗਲਤ ਹੈ।
ਜੀ।
ਹੋਰ ਜਨਾਬ ਦਾ ਕੀ ਕੁਐਸਚਨ ਸੀ ਦੂਜਾ ਜੀ?
ਦੂਜਾ ਇਹੀ ਕੁਐਸਚਨ ਹੈ ਵੀ ਮਤਲਬ ਕਿ ਜਿਵੇਂ ਮਹੀਨੇ ਦੇ ਵਿੱਚ ਸਿਰਫ ਤਿੰਨ ਚਾਰ ਦਿਨ ਆਉਣਾ ਜੀ।
ਨਹੀਂ, ਯਾਨੀ ਕਿ ਇੱਕ ਦਿਨ ਛੱਡ ਕੇ ਤਾਂ ਸਾਡੇ ਵੱਲੋਂ ਤਾਂ ਇਹੀ ਐਕਸਰਸਾਈਜ਼ ਹੈ ਵੀ ਇੱਕ ਦਿਨ ਛੱਡ ਕੇ ਜਾਇਆ ਜਾਵੇ। ਬਟ ਕਈ ਵਾਰ ਜਦੋਂ ਇਹ ਟਰਮ ਯਾਨੀ ਕਿ ਕਲੈਸ਼ ਕਰ ਜਾਂਦੀਆਂ, ਦੋ ਚੀਜ਼ਾਂ ਇਕੱਠੀਆਂ ਹੋ ਜਾਂਦੀਆਂ ਵੀ ਡੰਪ 'ਤੇ ਕੂੜਾ ਨਹੀਂ ਡਿੱਗਿਆ ਜਾ ਰਿਹਾ, ਤਾਂ ਉਸ ਨਾਲ ਕਈ ਵਾਰ ਇੱਕ ਜਾਂ ਦੋ ਦਿਨ ਲੇਟ ਹੋ ਜਾਂਦਾ, ਬਟ ਇਹ ਇਨਸ਼ੋਰ ਕਰਦੇ ਹਾਂ ਅਸੀਂ, ਯਾਨੀ ਕਿ ਮੀਟਿੰਗ ਕਰ ਲੈਂਦੇ ਹਾਂ ਯੂਨੀਅਨ ਨਾਲ ਵੀ ਅਤੇ ਸਫਾਈ ਸੇਵਕਾਂ ਨਾਲ ਵੀ, ਇੱਕ ਦਿਨ ਛੱਡ ਕੇ ਹਰ ਘਰ ਜਾਇਆ ਕਰਨਗੇ।
ਜੀ। ਸਰ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਪੰਜਾਹ ਰੁਪਏ ਮਹੀਨਾ ਦੇਣਾ ਚਾਹੀਦਾ, ਸੌ ਰੁਪਏ ਮਹੀਨਾ ਲਿਆ ਗਿਆ, ਜਿਹੜਾ ਸੌ ਰੁਪਏ ਮਹੀਨਾ ਲਿਆ ਉਹ ਪੈਸੇ ਵਾਪਸ ਹੋਣਗੇ ਉਹਨਾਂ ਦੇ?
ਨਹੀਂ, ਸਾਡੇ ਵੱਲੋਂ ਤਾਂ ਹੈ ਹੀ, ਸਾਡੇ ਕੋਲ ਤਾਂ ਪੰਜਾਹ ਰੁਪਏ। ਜੇ ਕਿਸੇ ਨੇ ਕੋਈ ਸੌ ਰੁਪਇਆ ਦਿੱਤਾ, ਕੋਈ ਲਿਓ ਰਿਟਰਨ ਕੰਪਲੇਂਟ ਲਿਓ, ਆਪਾਂ ਚੈੱਕ ਕਰ ਲਾਂਗੇ।
ਜੀ।
ਸਾਡੇ ਕੋਲ ਸੌ ਰੁਪਇਆ ਜਮ੍ਹਾਂ ਹੀ ਨਹੀਂ ਹੁੰਦਾ, ਕਮਰਸ਼ੀਅਲ ਦਾ ਸੌ ਜਮ੍ਹਾਂ ਹੁੰਦਾ। ਜੇ ਪਰਚੀ 'ਤੇ ਪੰਜਾਹ ਲਿਖਿਆ ਹੋਇਆ ਤਾਂ ਦੇਣ ਵਾਲੇ ਨੂੰ ਦੇਣੇ ਨਹੀਂ ਚਾਹੀਦੇ ਸੌ ਰੁਪਈਆ ਜੀ।
ਜੀ।
ਜੀ, thank you.